ਯੁੱਧ ਨਸ਼ਿਆਂ ਵਿੱਰੁਧ ਮੁਹਿੰਮ ਤਹਿਤ ਮਾਨ ਸਰਕਾਰ, ਡੀਜੀਪੀ ਪੰਜਾਬ ਦੇ ਸਖਤ ਨਿਰਦੇਸ਼ਾਂ ਤੇ ਚਲਾਏ ਜਾ ਰਹੇ ਅਭਿਆਨ ਅਨੁਸਾਰ ਐਸਐਸਪੀ ਹੁਸ਼ਿਆਰਪੁਰ ਦੀ ਰਹਿਨਮਾਈ ਹੇਠ ਅੱਜ ਪਿੰਡ ਸਰਹਾਲਾ ਕਲਾ ਵਿੱਚ ਪਰਮਜੀਤ ਕੌਰ ਉਰਫ ਰਾਣੀ ਦੀ ਪ੍ਰਾਪਰਟੀ ਕੀਤੀ ਗਈ ਫ਼ਰੀਜ਼। ਡੀਐਸਪੀ ਚੱਬੇਵਾਲ ਪਲਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਰਮਜੀਤ ਕੌਰ ਤੇ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹਨ ਤੇ 10 ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਹੋ ਚੁੱਕਾ ਹੈ। ਨਸ਼ਾ ਵੇਚ ਕੇ ਬਣਾਈ ਗਈ 24 ਲੱਖ 5 ਹਜ਼ਾਰ ਦੀ ਪ੍ਰਾਪਰਟੀ ਕੀਤੀ ਫ਼ਰੀਜ਼। ਬਾਕੀਆਂ ਨੂੰ ਵੀ ਸਖਤ ਚੇਤਾਵਨੀ ਦਿੰਦੇ ਕਿਹਾ ਕਿ ਜਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਨਹੀਂ ਤਾਂ ਇਹਦਾ ਹੀ ਸਖਤ ਕਾਰਵਾਈ ਹੁੰਦੀ ਰਹੇਗੀ। ਇਸ ਮੌਕੇ ਐਸਐਚਓ ਚੱਬੇਵਾਲ ਹਰੀਸ਼ ਕੁਮਾਰ ਅਤੇ ਪਿੰਡ ਦੇ ਪੰਚ ਵੀ ਮੌਜੂਦ ਸਨ।
ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿੱਰੁਧ ਮੁਹਿੰਮ ਛੇੜੀ ਆ, ਉਸੇ ਲੜੀ ਦੇ ਤਹਿਤ ਸਾਡੇ ਐਸਐਸਪੀ ਸਾਹਿਬ ਹੁਸ਼ਿਆਰਪੁਰ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਕੀਤੀਆਂ ਗਈਆਂ ਆ, ਉਸੇ ਲੜੀ ਦੇ ਤਹਿਤ ਇੱਕ ਪਰਮਜੀਤ ਕੌਰ ਉਰਫ ਰਾਣੀ, ਜੋ ਸਰਹਾਲਾ ਕਲਾਂ ਦੀ ਰਹਿਣ ਵਾਲੀ ਆ, ਉਹਦੇ ਘਰ ਦੇ ਵਿੱਚ ਅਸੀਂ ਆਏ ਸੀਗੇ। ਇਹਦੇ ਖਿਲਾਫ ਪੰਜ ਮੁਕੱਦਮੇ ਨਸ਼ੇ ਦੇ ਦਰਜ ਹੈਗੇ ਆ, ਜਿਹਦੇ ਵਿੱਚ ਇਹਨੂੰ 10 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਜੁਰਮਾਨਾ ਹੋਇਆ ਆ। ਤੇ ਇਹ ਇਸ ਵਕਤ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਹੈਗੀ ਆ। ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਇਲੀਗਲ ਪ੍ਰਾਪਰਟੀ ਬਣਾਈ ਸੀਗੀ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਫ੍ਰੀਜ਼ ਕਰਨ ਵਾਸਤੇ ਭੇਜਿਆ ਸੀਗਾ, ਜੋ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਸਾਨੂੰ ਫ੍ਰੀਜ਼ਿੰਗ ਦੇ ਆਰਡਰ ਆ ਚੁੱਕੇ ਆ, ਜੋ ਅਸੀਂ ਇਹਦੇ ਘਰ ਦੇ ਵਿੱਚ ਚਿਪਕਾਏ ਆ। ਇਹਦੇ ਘਰ ਦੀ ਵੈਲਿਊ ਜਿਹੜੀ ਹੈਗੀ ਹੈ 24 ਲੱਖ 5 ਹਜ਼ਾਰ ਰੁਪਏ ਜਿਹੜੀ ਲਾਈ ਗਈ ਹੈਗੀ ਆ। ਤੇ ਅਸੀਂ ਇਸੇ ਲੜੀ ਦੇ ਤਹਿਤ ਹੋਰ ਵੀ ਜਿਹੜੇ ਹੈਗੇ ਆ ਕਈ ਵਿਅਕਤੀਆਂ ਦੇ ਖਿਲਾਫ ਫ੍ਰੀਜ਼ਿੰਗ ਦੇ ਆਰਡਰ ਜਿਹੜੇ ਹੈਗੇ ਆ, ਕੇਸ ਤਿਆਰ ਕਰਕੇ ਭੇਜੇ ਆ ਤੇ ਉਹ ਵੀ ਜਲਦੀ ਜਿਹੜੇ ਜਿਹੜੇ ਹੈਗੇ ਆ ਉਹ ਸਾਨੂੰ ਰਿਸੀਵ ਹੋਣਗੇ। ਤੇ ਅਸੀਂ ਇਸੇ ਲੜੀ ਦੇ ਤਹਿਤ ਸਾਰੇ ਹੀ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਸਖਤ ਹਦਾਇਤ ਕਰਦੇ ਆ ਕਿ ਜਿਹੜਾ ਵੀ ਕੋਈ ਨਸ਼ਾ ਵੇਚੂਗਾ, ਉਹਦੀ ਜਿਹੜੀ ਹੈਗੀ ਇਲੀਗਲ ਪ੍ਰਾਪਰਟੀ ਜਾਂ ਉਹਦੇ ਬੈਂਕ ਅਕਾਊਂਟਸ, ਜੋ ਵੀ ਉਹਦੇ ਇਲੀਗਲ ਬਣਾਇਆ ਹੋਇਆ ਆ, ਪੈਸੇ ਜਮ੍ਹਾਂ ਕੀਤੇ ਆ, ਉਹ ਅਸੀਂ ਫ੍ਰੀਜ਼ ਕਰਾਵਾਂਗੇ ਤੇ ਇਦਾਂ ਹੀ ਕਰਾਉਂਦੇ ਰਵਾਂਗੇ।
ਹਾਂਜੀ ਬਾਈ ਜੀ, ਕੀ ਨਾਮ ਜੀ?
ਪਰਮਜੀਤ ਕੌਰ।
ਅੱਜ ਕੀ ਕਾਰਵਾਈ ਹੋਈ ਹੈ ਜੀ?
ਇਹ ਜੀ ਨਸ਼ਾ ਵਿਰੁੱਧ, ਨਸ਼ਾ ਖਿਲਾਫ ਕਾਰਵਾਈ ਹੋਈ ਆ। ਜੋ ਵੀ ਸਰਕਾਰ ਕਰਦੀ ਹੈ, ਵਧੀਆ ਕਰਦੀ ਆ, ਨਸ਼ਿਆਂ ਤੋਂ ਬੰਦੇ ਨੂੰ ਪ੍ਰਾਪਰਟੀ ਸੀਲ ਹੋ ਰਹੀ ਆ, ਵਧੀਆ ਆ, ਗਾਹਾਂ ਅਗਲੇ ਨੂੰ ਪਤਾ ਲੱਗੇ ਵੀ ਨਸ਼ਿਆਂ ਤੋਂ ਬਚਣਾ।
ਪ੍ਰਾਪਰਟੀ ਸੀਜ਼ ਹੋ ਰਹੀ ਹੈ। ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬਾਕੀਆਂ ਨੂੰ ਇਹੀ ਆ, ਇਹੀ।
ਸਰਕਾਰ ਕਰ ਰਹੀ ਹੈ ਜੀ, ਆਪਾਂ ਸਰਕਾਰ ਦੇ ਨਾਲ ਐਗਰੀ ਹੈ ਜੀ। ਸਰਕਾਰ ਵੱਲੋਂ ਆਰਡਰ ਆਏ ਸੀ ਪ੍ਰਾਪਰਟੀ ਸੀਜ਼ ਕਰਨ ਦੇ। ਅਸੀਂ ਇਸ ਗੱਲ ਨਾਲ ਐਗਰੀ ਹਾਂ ਕਿ ਹਾਂ ਵੀ ਪ੍ਰਾਪਰਟੀ ਸੀਜ਼ ਹੋ ਰਹੀ ਹੈ, ਕਿਉਂਕਿ ਇਹਨਾਂ ਨੇ ਨਸ਼ਾ ਵੇਚਿਆ ਸੀ ਤੇ ਆਪਾਂ ਹੀ ਭੁਗਤ ਰਹੇ ਆ। ਜੋ ਸਰਕਾਰ ਕਰੂਗੀ ਵਧੀਆ, ਅਸੀਂ ਸਰਕਾਰ ਦੇ ਨਾਲ ਹਮੇਸ਼ਾ ਖੜੇ ਆ ਜੀ, ਮੋਢੇ ਦੇ ਨਾਲ ਮੋਢਾ ਲਾ ਕੇ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪਬਲਿਕ ਨੂੰ ਜੀ ਇਹੀ ਅਪੀਲ ਹੈ ਕਿ ਸੁਧਰ ਜਾਓ, ਜੋ ਕਰ ਰਹੀ ਹੈ ਸਰਕਾਰ ਇਹ ਹੋਣਾ ਹੀ ਹੈ ਜੀ। ਗਾਂ ਵਾਸਤੇ ਤੁਸੀਂ ਆਪ ਸੁਧਰ ਜਾਓਗੇ ਠੀਕ ਹੈ, ਨਹੀਂ ਤਾਂ ਸਰਕਾਰ ਨੇ ਤਾਂ ਨੱਥ ਪਾਈ ਲੈਣੀ ਹੈ ਕਿਸੇ ਨਾ ਕਿਸੇ ਤਰੀਕੇ। ਗਾਂ ਇਲੀਗਲ ਪ੍ਰਾਪਰਟੀ ਜੋ ਵੀ ਅਸੀਂ ਹੋਊਗੀ, ਤੁਸੀਂ ਬਣਾਈ ਜਾਓਗੇ, ਸਰਕਾਰ ਜ਼ਬਤ ਕਰੀ ਜਾਊਗੀ, ਇਹਦਾ ਫਾਇਦਾ ਕੋਈ ਨਹੀਂ। ਸੁਧਰ ਜਾਓਗੇ ਤਾਂ ਵਧੀਆ ਗੱਲ ਹੈ ਜੀ। ਸਾਰਿਆਂ ਨੂੰ ਇਹੀ ਅਪੀਲ ਹੈ ਆਪਣੇ।
ਨੌਜਵਾਨ ਪੀੜ੍ਹੀ ਨੂੰ ਕੀ
ਨੌਜਵਾਨ ਪੀੜ੍ਹੀ ਨੂੰ ਇਹੀ ਸਲਾਹ ਹੈ ਜੀ, ਜਿੰਨਾ ਨਸ਼ਿਆਂ ਤੋਂ ਦੂਰ ਹੋ ਸਕਦਾ ਬਚੋ। ਗਾਂ ਘਰਾਂ ਦੇ ਹਾਲਾਤ ਦੇਖੋ ਆਪਣੇ, ਕੀ ਹੋ ਰਿਹਾ ਹੈ ਕੀ ਨਹੀਂ। ਘਰਾਂ ਦੇ ਭਾਂਡੇ ਤੱਕ ਵੇਚਣ ਲਈ ਜਾ ਚੁੱਕੇ ਆ ਨੌਜਵਾਨ ਜੀ। ਅਸੀਂ ਤਾਂ ਇਹ ਕਹਿੰਦੇ ਆਪਣੇ ਘਰਾਂ ਦੀ ਹਾਲਾਤ ਦੇਖ ਕੇ ਵੀ ਹੱਲੇ ਵੀ ਸੁਧਰ ਸਕਦੇ ਤਾਂ ਸੁਧਰ ਜਾਣ ਜੀ, ਇਹੀ ਆਪਣੀ ਅਪੀਲ।